ਕਿੰਨੇ ਜਾਣੇ ਹੁੰਦੇ ਆ, ਜਮਾਂ ਨਹੀਂ ਲੜਦੇ, ਸਾਰੇ ਆਪਣਾ ਆਪਣਾ ਕੰਮ ਕਰੀ ਜਾਂਦੇ ਆ। ਆਹ ਫੁੱਲ ਦੇਖੋ ਦਰਸ਼ਕੋ, ਕਿੰਨੇ ਸੋਹਣੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਾਇਮ ਹੋ ਸਾਰੇ? ਅੱਜ ਭਾਈ ਮੈਂ ਸੈਰ ਕਰਨ ਆਇਆ ਹੋਇਆ ਸੀ ਤੇ ਸੋਚਿਆ ਚਲੋ ਅੱਜ ਵੀਡੀਓ ਹੀ ਬਣਾ ਲਈਏ। ਮੈਂ ਸੂਏ ਸੂਏ ਜਾਂਦਾ ਬਈ ਅੱਜ। ਆਹ ਦੇਖ ਲਓ ਸਾਡੇ ਪਿੰਡ ਦਾ ਸੂਆ ਤੇ ਆ ਨਾਲ ਇੱਧਰਲੇ ਪਾਸੇ ਖੇਤ ਨੇ। ਇਹ ਸਾਰੇ ਕੱਖ ਨੇ ਜੀ। ਇੱਥੇ ਸਾਰੇ ਝੋਨਾ ਲੱਗਿਆ ਹੋਇਆ ਜੀ ਉਹ ਸਾਈਡ ਤੇ। ਤੇ ਹੋਰ ਸੁਣਾਓ ਸਾਰੇ ਕਿਵੇਂ ਹੋ? ਆਹ ਜਾਮਣ ਲੱਗੀ ਹੋਈ ਆ, ਪਰ ਇੱਥੇ ਜਾਮਣ ਇੱਕ ਵੀ ਨਹੀਂ ਭਾਈ, ਇੱਕ ਵੀ ਜਾਮਣ ਨਹੀਂ ਲੱਗੀ ਇਹਦੇ ਤੇ, ਹਜੇ ਪੱਕੀਆਂ ਨਹੀਂ ਹੈਗੀਆਂ। ਸਾਡੇ ਘਰੇ ਲੱਗੀ ਹੋਈ ਆ, ਉੱਥੇ ਤਾਂ ਭਾਈ ਪੱਕ ਗਈਆਂ ਜਾਮਣ। ਆਹ ਔਲਾ ਲੱਗਿਆ ਹੋਇਆ ਬਈ। ਆਹ ਫੁੱਲ ਦੇਖੋ ਦਰਸ਼ਕੋ, ਕਿੰਨੇ ਸੋਹਣੇ ਨੇ। ਆਪਾਂ ਇੱਕ ਤੋੜ ਹੀ ਲੈਨੇ ਆ, ਕਈ ਲੱਗੇ ਹੋਏ ਨੇ, ਨਹੀਂ ਵੀ ਇਹਨਾਂ ਨੇ ਡਿੱਗ ਹੀ ਪੈਣਾ। ਆਹ ਵਾਲੇ ਇਹ ਅੱਗੇ ਨਾ ਸਾਡੇ ਘਰੇ ਲੱਗੇ ਹੁੰਦੇ ਸੀਗੇ, ਤੁਸੀਂ ਵੀ ਸ਼ਾਇਦ ਦੇਖੇ ਹੋਣਗੇ ਇਦਾਂ ਦੇ ਫੁੱਲ, ਬਹੁਤ ਸੋਹਣੇ ਨੇ ਇਹ। ਬਸ ਸ਼ਾਮ ਨੂੰ ਹੁਣ ਇਹਨਾਂ ਨੇ ਡਿੱਗ ਪੈਣਾ ਵਾ। ਦੇਖਿਆ ਕਿੰਨੇ ਸੋਹਣੇ ਨੇ। ਦੇਖ ਲਓ ਦੋਸਤੋ, ਕਿਵੇਂ ਰਲ ਮਿਲ ਕੇ ਰਹਿੰਦੇ ਆ ਨਾ ਕੀੜੇ ਕੀੜੀਆਂ। ਕਿੰਨੇ ਜਾਣੇ ਹੁੰਦੇ ਆ, ਜਮਾਂ ਨਹੀਂ ਲੜਦੇ, ਸਾਰੇ ਆਪਣਾ ਆਪਣਾ ਕੰਮ ਕਰੀ ਜਾਂਦੇ ਆ। ਪਰ ਲੜਨ ਵੀ ਕਾਹਤੋਂ, ਕੋਈ ਕੰਮ ਚੋਰ ਤਾਂ ਹੈ ਨਹੀਂ ਭਾਈ ਇਹਨਾਂ ਦੇ ਵਿੱਚ। ਜੇ ਕੋਈ ਕੰਮ ਚੋਰ ਹੋਵੇ ਫੇਰ ਤਾਂ ਲੜਨ ਇਹ। ਆਰਾਮ ਨਾਲ ਕੰਮ ਕਰੀ ਜਾਂਦੇ ਆ, ਦੇਖ ਲਓ ਕਿੰਨੇ ਮਿਹਨਤੀ ਹੁੰਦੇ ਆ ਕੀੜੇ ਕੀੜੀਆਂ। ਦੋ ਦੋ ਜਾਣੇ ਆ ਨਾ ਚੱਕੀ ਜਾਂਦੇ ਆ ਉਹਦਾ ਕਣਕ ਦਾ ਦਾਣਾ, ਕਿਉਂਕਿ ਇੱਥੇ ਆ ਥੋੜਾ ਜਿਹਾ ਕਣਕ ਦਾ ਝਾੜ ਜਿਹਾ ਨਿਕਲਿਆ ਹੋਇਆ ਵਾ, ਖਿੱਲਰਿਆ ਹੋਇਆ ਵਾ। ਛੋਟੇ ਛੋਟੇ ਦੇਖ ਲਓ ਦਾਣਿਆਂ ਨੂੰ ਨਾ ਦੋ ਦੋ ਜਾਣੇ ਇਕੱਠੇ ਹੋ ਕੇ ਚੱਕੀ ਲਈ ਜਾਂਦੇ ਨੇ। ਕੀੜੀਆਂ ਤੋਂ ਵੀ ਭਾਈ ਆਪਾਂ ਨੂੰ ਸਿੱਖਿਆ ਮਿਲਦੀ ਆ ਵੀ ਆਪਦਾ ਕੰਮ ਟਾਈਮ ਨਾਲ ਕਰਨਾ ਚਾਹੀਦਾ ਵਾ ਰਲ ਮਿਲ ਕੇ। ਦੇਖੋ ਕਿਵੇਂ ਸੂਰਜ ਚਮਕਦਾ ਨਾ ਪਾਣੀ ਦੇ ਵਿੱਚ। ਚਲੋ ਅੱਜ ਸੂਰਜ ਦੇਖ ਕੇ ਹੀ ਚੱਲਦੇ ਆ, ਉਹ ਉੱਥੇ ਆਪਾਂ ਨਾ ਪੁਲ ਤੇ ਬਹਿੰਦੇ ਆ ਸੂਏ ਤੇ। ਅੱਜ ਸੂਰਜ ਢਲਦਾ ਦੇਖ ਹੀ ਜਾਈਏ।
ਆਹ ਦੇਖੋ ਮਿੱਤਰੋ, ਕਿੱਡੀ ਵੱਡੀ ਟਾਹਲੀ, ਬਹੁਤ ਸੋਹਣੀ ਆ, ਐਨ ਪੂਰੀ ਗੂੜ੍ਹੀ ਛਾਂ ਆ ਇਹ ਟਾਹਲੀ ਦੀ। ਲਓ, ਹਰੀ ਹਰੀ ਪਈ ਆ। ਆਹ 2-3 ਮਹੀਨੇ ਤਾਂ ਭਾਈ ਪੂਰੇ ਨਜ਼ਾਰੇ ਵਾਲੇ ਨੇ, ਸਾਰਾ ਐਨ ਹਰਾ ਭਰਾ ਪਿਆ ਹੋਣਾ ਵਾ, ਕਿਉਂਕਿ ਇੱਥੇ ਸਾਈਡਾਂ ਤੇ ਝੋਨਾ ਲੱਗ ਜਾਣਾ ਖੇਤਾਂ ਦੇ ਵਿੱਚ, ਸਾਰੇ ਕਿਤੇ ਹਰਿਆਲੀ ਹਰਿਆਲੀ ਹੋ ਜਾਣੀ ਆ। ਆਹ ਭਾਈ ਮੂੰਗੀ ਬੀਜੀ ਹੋਈ ਆ ਸਾਈਡ ਤੇ, ਉਹ ਪਰਾਂ ਤੱਕ ਕਾਫੀ ਬੀਜੀ ਹੋਈ ਆ। ਇਦੋਂ ਗਾਹਾਂ ਪੱਠੇ ਖੜ੍ਹੇ ਨੇ ਛੋਟੇ ਛੋਟੇ, ਬਾਜਰਾ, ਤੇ ਇਦੋਂ ਗਾਹਾਂ ਝੋਨਾ ਲੱਗਿਆ ਹੋਇਆ, ਚੌਲ। ਇੱਕ ਆਹ ਆਪਾਂ ਨੂੰ ਮਿਲ ਗਿਆ ਅੱਕ ਦਾ ਬੂਟਾ। ਇੱਧਰ ਵੀ ਭਾਈ ਝੋਨਾ ਲੱਗ ਜਾਣਾ, ਸਾਰੇ ਖੇਤ ਬਣਾਏ ਪਏ ਨੇ। ਆਹ ਮੂੰਗੀ ਦੇਖੋ ਦੋਸਤੋ, ਕਿੰਨੀ ਵਧੀਆ ਖੜ੍ਹੀ ਆ। ਮੀਂਹ ਪੈ ਗਿਆ ਸੀ, ਚਲੋ ਪਰਮਾਤਮਾ ਸਭ ਦੀ ਫਸਲ ਵਧੀਆ ਰੱਖੇ, ਵਧੀਆ ਰਹੀ ਮੂੰਗੀ, ਕਿਉਂਕਿ ਜੇ ਇੱਕ ਵਾਰੀ ਦੁਬਾਰਾ ਪੈ ਜਾਂਦਾ ਮੀਂਹ, ਫੇਰ ਤਾਂ ਉਹਨੇ ਪਾਣੀ ਫੇਰ ਦੇਣਾ ਸੀ, ਫੇਰ ਤਾਂ ਵਿੱਚ ਹੀ ਵਾਹੁਣੀ ਪੈਣੀ ਸੀ। ਚਲੋ ਭਾਈ ਵਧੀਆ, ਅਗਲਾ ਆਪਦੀ ਘਰ ਜੋਗੀ ਚਲੋ ਜਿੰਨੀ ਵੀ ਨਿਕਲਦੀ ਹੋਈ ਅਗਲਾ ਕੱਢ ਲੂਗਾ। ਜਿਉਂਦੇ ਵੱਸਦੇ ਰਹੋ, ਖੁਸ਼ ਰਹੋ। ਧੰਨਵਾਦ ਭਾਈ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ, ਤੇ ਆਪਾਂ ਮਿਲਦੇ ਆਂ ਫਿਰ ਅਗਲੇ ਵਲੌਗ ਦੇ ਵਿੱਚ।